ਸਾਡਾ ਟੁੱਟ ਗਿਆ ਸਰੀਰ।
ਚਾਹ।
ਹੁਣ ਚਾਹ ਦਾ ਬਣਾ ਰਹੇ ਹਾਂ ਜੀ, ਹੁਣ ਪੱਤੀ ਪੁੱਤੀ ਠੋਕਦੇ ਆ ਜੋ ਕਰਾਂ। ਇੱਧਰ ਕਰੋ ਜੀ ਬੈਕ ਕਰੋ, ਇੱਧਰ ਕਰੋ ਜੀ ਬੈਕ।
ਆਪਦੇ ਜੋਗਰੀ ਬਣਾਈ ਚਾਚਾ।
ਹੁਣ ਮੈਂ ਬਣਾਵਾਂ ਜੀ ਚਾਹ ਹੁਣ।
ਹਾਂਜੀ। ਹੁਣ ਚਾਚਾ ਬਣਾ ਰਿਹਾ ਚਾਹ ਆਪਦੇ ਮਨਪਸੰਦ ਦੀ।
ਆਹ ਟਿੰਡ ਥੋੜੀ ਕਰੋ ਜੀ ਪਰੇ ਆ ਤਾਂ ਸਵਾਉਣਾ।
ਆਪਦੇ ਮਨਪਸੰਦ ਦੀ।
ਹਾਂ, ਆਇਆ ਭਾਈ ਕੀਰਤ ਸਾਹਿਬ।
ਹਾਂ।
ਇਹ ਜਦ ਤੁਹਾਡੇ ਦਾ ਹੁੰਦੀ ਆ ਜੀ ਸ਼ੂਗਰ ਹੋ ਰਿਹਾ ਜੀ ਮਿੱਠੇ ਨਾਲ।
ਹੂੰ।
ਮੇਰਾ ਸ਼ੂਗਰ ਦਾ ਘਟ ਜਾਂਦਾ ਜੀ ਮਿੱਠਾ ਖਾ ਕੇ। ਆਹ ਝਟਕਦਾ ਝੋਕਾ ਜੀ ਮੈਂ ਤਾਂ।
ਆ ਕੀ ਹੋ ਗਿਆ? ਕੀ ਆ?
ਓਏ ਪਰੇ ਦਾ ਹੋ ਜਾ ਕੀਰਤ,
ਲੈ।
ਦੇ ਕੀਰਤ ਪਰੇ ਹੋ ਜਾ ਇੱਥੇ ਦੇਖ। ਓਏ ਸਾਨੂੰ ਕਰ ਦਿੰਦੇ ਹੁਣ, ਸਾਨੂੰ ਛੱਟ ਦਿੰਦੇ ਪੱਤੀਆਂ ਪੁੱਤੀਆਂ, ਫੇਰ ਹੀ ਗੱਲਾਂ ਆਉਣਗੀਆਂ ਕੀਰਤ ਸਿਆਂ।
ਲੈ।
ਓਏ ਕੀਰਤ, ਓਏ ਦੇਖ ਇੱਧਰ ਓਏ ਕੀਰਤ, ਇੱਕ ਦੋ ਤਿੰਨ।
ਲੈ।
ਉਹ ਤਾਂ ਸ਼ੂਗਰ ਹੋ ਜਾਂਦਾ ਇੰਨੀ ਚਾਹ ਨਾਲ, ਸਾਨੂੰ ਤਾਂ ਭਰ ਬਣਦੇ ਅਸੀਂ ਤਾਂ
ਲਓ, ਚਾਚਾ ਬਣਾ ਰਿਹਾ ਚਾਹ ਸਾਡਾ।
ਚਾਹ ਤਾਂ ਬਣਾ ਰਹੇ, ਫੇਰ ਤੂੰ ਅਸੀਂ ਕੰਮ ਕਰਦੇ ਖੇਤ ਜਾ ਕੇ, ਡੱਕ ਕੇ ਚਾਹ ਤੇ ਖੇਤ ਜਾ ਰਹੇ ਹਾਂ। ਕੀਰਤ ਸਾਹਮਣੇ ਤੇ ਅਸੀਂ
ਅੱਜ ਚਾਚੇ ਨੇ ਜਾਣਾ ਨਹੀਂ ਖੇਤ।
ਤੁਸੀਂ ਤਾਂ ਗੁੜ ਨਹੀਂ ਪੀਣਾ ਵਾਸਤਾ ਨਹੀਂ ਜੀ, ਮੈਂ ਖਾਣਾ ਗੁੜ ਤੇ ਦੋ ਦੋ ਕਿਲੋ। ਆ ਦੇਖੋ ਕਿਵੇਂ ਚੱਲਦਾ ਵੀ ਸਾਠ ਤੋਂ ਪੰਜਾਹ ਪਿਓ, ਮੈਂ ਕੱਲਾ ਪੀਊਂ।
ਪੁਸ਼ਪਾ ਰਾਜ, ਪੁਸ਼ਪਾ ਰਾਜ ਚਾਹ ਬਣਾ ਰਿਹਾ ਹੈ। ਹਾਂਜੀ, ਹਾਂ, ਠੀਕ ਹੈ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ।
ਪਤਾ ਜੀ ਡੋਲੂ ਲੱਸੀਆਂ ਦੇ ਪੀ ਗਏ ਜੀ ਦੋ ਤਿੰਨ ਤਾਂ, ਉਹਦਾ ਦੋ ਤਿੰਨ ਦੀ ਲੱਸੀ ਪੀ ਗਏ ਜੀ ਡੋਲੂ, ਅੱਠ ਨੌ ਖਾ ਕੇ ਰੋਟੀਆਂ।
ਹਾਂਜੀ। ਆ ਹੁਣ ਬਣਾ ਲਈ ਚਾਹ ਅਸੀਂ।
ਹੁਣ ਵੱਢਾਂਗੇ ਚਾਹ ਨੂੰ ਜੀ, ਕਰਾਂਗੇ ਸੈੱਟ। ਹਾਂ, ਹੁਣ ਆਪਾਂ ਚਾਹ ਪੀਣੀ ਹੈ ਜੀ। ਉਹ ਦਿਖਦਾ ਕਿਉਂ ਹੈ ਤੂੰ? ਕਿਹੜੀ ਦਿਖਦਾ ਕਿਉਂ ਹੈ? ਚਾਹ ਨਹੀਂ ਪੀਣੀ ਜੀ ਕੀਰਤ ਸਾਹਿਬ? ਆਜੋ, ਚਾਹ ਤਾਂ ਤਿਆਰ ਹੈ ਜੀ। ਆਜੋ ਆਜੋ ਚਾਹ ਪੀਏ, ਆਜੋ ਚਾਹ ਜੀ। ਉਹ ਆਜੋ ਯਾਰ, ਓਏ ਆਜੋ, ਓਏ ਆਜੋ, ਮਗਾ ਚਾਹ ਤਾਂ ਤਿਆਰ ਹੈ ਜੀ। ਹੋਰ ਦੱਸੋ ਜੀ ਨਵੀਂ ਜੀ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ ਚਾਚਾ, ਤੈਨੂੰ ਸਤਿ ਸ੍ਰੀ ਅਕਾਲ ਕਰਦੇ ਆ।
ਆਹ ਢਾਕਦਾ ਜੀ ਅਸੀਂ। ਸਤਿ ਸ੍ਰੀ ਅਕਾਲ ਜੀ।
ਚੈਨਲ ਨੂੰ ਲਾਈਕ ਕਰੋ ਜੀ ਸਾਡੇ ਨੂੰ,
ਚੈਨਲ ਨੂੰ ਲਾਈਕ ਕਰੋ ਵੱਧ ਤੋਂ ਵੱਧ, ਸਾਡੀ ਵੀਡੀਓ ਦੇਖੋ ਪੂਰੀ।
ਸ਼ੇਅਰ, ਹੂੰ, ਸਬਸਕ੍ਰਾਈਬ।
ਅਸੀਂ ਚਾਹ ਦਾ ਚਾੜਨਾ ਅਸੀਂ ਪੀਣਾ ਜੀ ਰੱਜ ਕੇ, ਅਸੀਂ ਪੀਣੂ ਨਾ ਅੱਠ ਨੌ ਗਲਾਸ। ਅਸੀਂ ਗਲਾਸੇ ਗਲੂਸਰਾਂ ਨੂੰ ਕੁਝ ਨਹੀਂ ਹੁੰਦਾ ਜੀ, ਅਸੀਂ ਡਰਮ ਪੀਣਾ ਚਾਹ ਦੇ ਆ।
ਇਹ ਬਈ ਕਮੇਡੀਦਾਰ ਬੰਦਾ ਪੂਰਾ, ਠੀਕ ਹੈ ਨਾ ਚਾਚਾ ਸਾਡਾ।
ਆ ਆ ਜਾ ਪੁੱਤਰੇ ਓਏ
ਇਹ ਨਾਨੇ ਦੋਤੇ ਕਦੇ ਕਦੇ ਲੜ ਪੈਂਦੇ ਨੇਗੇ, ਇਹ ਐ ਲੜਦੇ ਨੇ।
ਓ ਲੈ ਓ ਲੈ ਪੁੱਤ,
ਚਾਹ ਬਣਾਉਂਦਾ ਪੁੱਤ ਚਾਚਾ, ਚਾਹ ਬਣਾਉਂਦਾ ਚਾਚਾ ਚਾਹ।
ਚਾਹ ਬਣਾਉਣੀ ਤੇਰੇ ਵਾਸਤੇ ਕੰਡੇ ਜੀ ਵਾਲੀ।
ਹੂੰ।
ਹਾਂ, ਕੰਡੇ ਜੀ ਚਾਹ ਬਣਾਉਣੇ ਆ।
ਹਾਂ।
ਅੱਜ ਕੱਲ੍ਹ ਤਾਂ ਪੀਂਦੇ ਨਹੀਂ ਚਾਹ।
ਚਾਚਾ ਤੈਨੂੰ ਕੈਨੇਡਾ ਤੋਂ ਦੇਖਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਚਾ ਤੈਨੂੰ
ਕੈਨੇਡਾ ਦਾ ਨਾ ਤਾਹਾ ਮਾਰਦੇ, ਇੱਥੇ ਚਾਹ ਤਰਸਦੇ ਨੇ, ਪੰਜਾਬ ਦੀ ਚਾਹ ਨੂੰ ਤਰਸਦੇ ਨੇ ਕੈਨੇਡਾ।
Thank you ਬਈ, thank you.
ਤੁਹਾਨੂੰ ਪਹਿਲਾਂ ਕਹਦੀ ਫੂੰਜੇ ਫੜੋਂਦੇ ਕੈਨੇਡਾ ਵਾਲੇ, ਉਰੇ ਆ ਜਾਓ ਪੰਜਾਬ ਚ।
ਬਈ ਇਹ ਕਮੇਡੀ ਵਾਲਾ ਬੰਦਾ ਹੈ।
ਆਹ, ਆਹ।
thank you ਬਾਈ ਕਮੈਂਟ ਕਰਨ ਦੇ ਲਈ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ।
ਮੈਂ ਜੀ ਪੰਦਰਾਂ ਗਲਾਸ ਚਾਹ ਦੇ ਪੀਣਾ ਤੜਕੇ ਨੂੰ, ਤੇ ਅੱਗੇ ਪੱਤੀ ਪੁੱਤੀ ਫੇਰ ਮੇਰਾ ਟਿਕਿਆ ਹੁੰਦਾ ਪੰਦਰਾਂ ਗਲਾਸਾਂ ਨਾਲ।
ਹੂੰ
ਤੁਸੀਂ ਪੀਣੀ ਚਮਚਾ ਪੰਦਰਾਂ ਕਿਲੋ ਪੀਣਾ ਪਾਣੀ ਤੜਕੇ ਉੱਠ ਗਏ ਠੰਡਾ ਗੜੇ ਵਰਗਾ।
ਹੂੰ ਹੂੰ। ਇਹ ਬਈ ਹਾਸੀ ਵਾਲੇ ਬੰਦਾ ਵੀ ਫੋਲੋ ਕਰੋ, ਹਾਸੀ ਪੂਰੀ ਆਉਂਦੀ ਹੈ, ਕਢਾਇਆ ਕਰਾਂਗੇ, ਕਮੇਡੀਦਾਰ ਪਾਇਆ ਕਰਾਂਗੇ ਵੀਡੀਓ ਅਸੀਂ, ਠੀਕ ਹੈ ਨਾ ਬਈ?
ਚੰਗਾ ਜੀ, ਹੁਣ ਚਾਹ ਕਰ ਰਹੀ ਹੈ। ਆਹ, ਆਹ।
ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ।
ਅੱਛਾ ਕਰੋ, ਸਰੀਰ ਵਧੀਆ ਕਰੂ, ਕੋਈ ਬਿਮਾਰੀ ਨਹੀਂ ਲੱਗੂ।
ਹੂੰ ਹੂੰ।
ਖੜਖੜ ਕਰਕੇ ਅੱਛਾ ਕਰੋ, ਪੂਰੇ ਬਾਜ ਕੱਢੋ, ਰੱਜੋਗੇ ਫੇਰ ਚਾ ਨਿਕਲੂ ਬੋਲ, ਭੁੱਖੇ ਦਾ ਨਹੀਂ ਬੋਲ ਲੱਗਦਾ। ਚੰਗਾ ਜੀ, ਸਤਿ ਸ੍ਰੀ ਅਕਾਲ। ਓਏ ਓਏ ਆ ਜਾ, ਓਏ ਆ ਜਾ ਵੇ ਤੂੰ ਸੇ ਗੱਡੀ ਤੇ ਬੈਠ, ਬਹਿ ਗੱਡੀ ਤੇ। ਮੇਰਾ ਫੋਨ ਨਾ ਭੰਦੀ ਭੈਣ ਦਾ ਜਿਹੜਾ ਹੈਗਾ ਦੋ ਰੁਪਈਆ ਦਾ। ਉਹ ਮੇਰਾ ਫੋਨ ਨਾ ਭੰਦੀ ਭੈਣ ਦਿਓ।
ਚਾਚਾ ਕਹਿੰਦਾ ਮੇਰਾ ਫੋਨ ਨਾ ਸਿੱਟਦੀ।
ਉਹ ਪੰਜ ਅੱਜ ਦੇ ਪੈਸੇ ਪੂਰਾ ਛੇ ਮਹੀਨੇ ਦਾ ਖੜਾ ਏ। ਉਹ ਛੇ ਮਹੀਨੇ ਦਾ ਖੜਾ ਏ, ਅੱਜ ਫੋਨ ਚ ਪਾਵਾਂਗੇ ਪੈਸੇ ਆਪਾਂ।
Thank you, thank you ਬਈ ਇੰਨੇ ਕਮੈਂਟ ਕਰਨ ਦੇ ਲਈ। ਸਾਡੀ ਵੀਡੀਓ ਸਾਨੂੰ ਆਏ ਹੋਇਆ ਵੀ ਵਧੀਆ ਲੱਗਿਆ ਵੀ ਚਾਚੇ ਦੀ ਵੀਡੀਓ ਕੈਨੇਡਾ ਤੱਕ ਪਹੁੰਚ ਗਈ ਹੈ। ਹੈ ਪੁਸ਼ਪਾ ਰਾਜ ਹੈ ਸਾਡਾ, ਆ ਸਾਡਾ ਛੋਟਾ ਮੁੰਡਾ।
ਉਹ ਤੁਹਾਡੀ ਪਹਿਲਾਂ ਸਾਡਾ ਸ਼ਰਾਬ ਪੀ ਰਹਿਣਾ ਜੀ ਬਾਹਲਾ, ਤੇ ਸਾਈਕਲ ਹੀ ਸਿੱਟੀ ਜਾਂਦਾ ਹੁੰਦਾ। ਤੇ ਮੈਨੂੰ ਫੜਾ ਦੇ ਯਾਰ, ਮੈਂ ਤੂੰ ਫੋਕੋ ਜਾਂ ਤੂੰ।
ਲੜਦੇ ਵਾਲਾ ਨੇ ਨਾਨਾ ਦੋਤਾ।
ਉਹ ਤੂੰ ਯਾਰ ਮੈਨੂੰ ਫੜਾ ਦੇ। ਉਹ ਮੈਨੂੰ ਫੜਾ ਆ, ਮੇਰਾ ਆਕੜ ਵਾਲੀ ਗੱਲ ਆ, ਫੜਾ ਦੇ।
ਬਈ ਅਸੀਂ ਹੈਗੇ ਆ ਹੰਡਿਆਏ ਤੋਂ, ਗਿੱਲ ਕਲਾਂ ਸਾਡਾ ਪਿੰਡ ਹੈ ਜੀ। ਗਿੱਲ ਹੰਡਿਆਏ ਦੇ ਨਾਨਕੇ ਨੇ ਜਸਕੀਰਤ ਦੇ, ਅਸੀਂ ਹੁਣ ਹੰਡਿਆਏ ਆ ਬਰਨਾਲੇ ਕੋਲੇ, ਜਿੱਥੇ ਆਪਣਾ ਆਦਾ ਲੱਖੀ ਦਾ ਮੌਲ ਜਿਹਾ ਬਣਿਆ ਹੋਇਆ, ਮਿੰਨੀ ਕੈਨੇਡਾ ਬਣਿਆ ਜਿੱਥੇ, ਅਸੀਂ ਉੱਥੋਂ ਦੇ ਆ। ਇਹ ਕਹਿੰਦਾ ਨਾਨੀ ਕੋਲ ਤਾਂ ਆ ਗਿਆ ਹੈ,
ਅਹ,
ਨਾਨੀ ਕੋਲ ਜਾਏਗਾ।
ਨਾਨੀ ਦਾ ਉਰੀ ਆ। ਓ ਕੀਰ ਸਾਹਿਬ ਆ ਜਾਓ। ਕੀਰਤ ਭਾਈ, ਚਾਹ ਤਾਂ ਤਿਆਰ ਹੋ ਗਿਆ ਜੀ, ਪੀਣਾ ਪੀਓਗੇ? ਇਹ ਕਿਹੜੀ ਪੀਣਗੇ ਲੱਭ, ਇਹਨਾਂ ਦਾ ਅੰਦਰ ਹੀ ਨਹੀਂ ਚੱਲਦਾ। ਇਹਦਾ ਮੈਂ ਬਿੱਟੂ ਯਾਰੀ ਬਿੱਟੂ
ਨਵੀਂ ਚਾਚਾ ਹਾਸੀ ਵਾਲਾ ਬੰਦਾ। ਓਹੋ ਓਹੋ, ਥਾਪੀ ਮਾਰੋ, ਥਾਪੀ ਮਾਰ, ਥਾਪੀ
ਆਪ ਤਾਂ ਬੜੀ ਜੀ ਪੀਣੀ ਕਹਿੰਦੇ ਜੀ, ਹੁਣ ਅੱਧਾ ਕੇ ਭੁੱਲਦਾ ਵਾ ਸੀ।
ਥਾਪੀ ਮਾਰ, ਥਾਪੀ ਮਾਰ ਕੇ। ਅਸੀਂ ਬਰਨਾਲਾ ਡਿਸਟ੍ਰਿਕਟ ਤੋਂ ਬੋਲਦੇ ਹਾਂ ਬਈ, ਬਰਨਾਲੇ ਤੋਂ, ਬਰਨਾਲੇ ਤੋਂ। ਹਾਂਜੀ, ਬਰਨਾਲੇ ਤੇ ਆ ਕਾਵਿਆ ਜੀ, ਅਸੀਂ ਬਰਨਾਲੇ ਤੋਂ ਆ।
ਹਾਂ, ਕਹਦੇ ਕਿ ਅਸੀਂ ਬਰਨਾਲੇ ਤੋਂ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਕ ਕਰੋ ਜੀ, ਸ਼ੇਅਰ ਕਰੋ,
ਮੰਮੀ ਫੋਨ ਨਾਨੀ ਫੋਨ ਦੇ, ਮੰਮੀ ਫੋਨ ਨਾਨੀ
ਕਹਿ ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਨਾਨੀ ਨੂੰ ਫੋਨ ਲਾ ਦੇ, ਨਾਨੀ ਕੋਲ ਤਾਂ ਬੈਠਾ, ਲੈ ਗੱਲ ਕਰ ਲਾ।
ਮੰਮੀ ਨਾਨੀ ਨਾਨੀ ਫੋਨ ਦੇ, ਨਾਨੀ ਫੋਨ ਦੇ।
ਹੈ, ਨਾਨੇ ਨੂੰ ਫੋਨ ਲਾ ਦੇ ਭਾਈ। ਜਸਕੀਰਤ ਦਾ ਇੱਕ ਨਾਨਾ ਡਿਊਟੀ ਤੇ ਹੈ, ਹਨਾ? ਇੱਕ ਨਾਨਾ ਇੱਥੇ ਆ ਭਾਈ, ਇੱਕ ਨਾਨਾ ਡਿਊਟੀ ਤੇ ਹੈ। ਠੀਕ ਆ। ਇੱਕ ਨਾਨਾ ਚਾਹ ਬਣਾ ਰਿਹਾ ਹੈ।
ਦਾਦਾ।
ਖੜ ਜਾ, ਲਾਉਣੀ ਆ, ਖੜ ਜਾ, ਖੜ ਜਾ, ਲਾਉਣੀ ਆ।
ਦੇ।
ਚੱਲ ਤਾਂ ਪੈਣ ਦੇ, ਫੇਰ ਹੀ ਲੱਗੂਗਾ। ਹਾਂ ਭਾਈ, ਕਿ ਮੈਂ ਨਾਨੇ ਨਾਲ ਗੱਲ ਕਰਦਾ, ਲੈ।
ਦਾਦਾ।
ਹੂੰ, ਅੱਛਾ ਜੀ, ਤੁਸੀਂ ਵੀ ਕੈਨੇਡਾ ਤੋਂ? ਠੀਕ ਹੈ ਬਈ, thank you, thank you. ਐਡੀ ਦੂਰ ਤੱਕ ਸਾਡੀ ਵੀਡੀਓ ਗਈ, Thank you.
ਆਗਲੋ।
ਤੁਸੀਂ ਸਾਡੀ ਵੀਡੀਓ ਦੇਖਦੇ ਆ।
ਯੋ।
ਹਾਂ, ਕਹਿ thank you. ਕੀ ਤੇ ਨਾਨੇ ਨਾਲ ਗੱਲ ਕਰ ਲਾ, ਕਿ ਨਾਨਾ
ਨਾਨਾ।
ਆ, ਨਾਨਾ ਬੋਲ ਪਿਆ, ਨਾਨੇ ਨਾਲ ਗੱਲ ਕਰ ਲਾ।
ਆਜਾ।
ਇਹ ਭਈ ਆਪਦੇ ਦੂਜੇ ਨਾਨੇ ਨਾਲ ਗੱਲ ਕਰੀ ਜਾਂਦਾ ਗਾ। ਬਈ ਇੱਧਰ ਕੈਨੇਡਾ 'ਚ ਕੀ ਹਾਲ ਆ?
ਓਟਾ।
ਵਧੀਆ, ਠੀਕ ਹੈ ਇੱਧਰ ਸਾਰਾ ਕੁਛ।
ਓਏ ਆਇਆ ਭਾਈ, ਚਾਹ ਪੀਓ। ਕੀ ਚਾਹ?
ਉਹ ਤੇ ਬੁਲਾਈ ਜਾਂਦਾ, ਚਾਚਾ ਬੁਲਾਈ ਜਾਂਦਾ, ਉਹ ਚਾਚਾ ਬੁਲਾਈ ਜਾਂਦਾ ਓਏ।
ਉਹ ਕੀਰਤ ਚਾਹ ਤਿਆਰ ਹੈ ਜੀ।
ਚਾਚਾ ਕਹਿੰਦਾ ਚਾਹ ਤਿਆਰ ਆ।
ਨਾਨਾ।
ਆ ਜਾਓ ਜੀ, ਆ ਜਾਓ ਜੀ, ਆ ਜਾਓ।
ਨਾਨਾ। ਨਾਨਾ।
ਜੇ ਉਹਨੇ ਲੰਘੋ ਜੀ ਅੰਦਰ।
ਨਾਨਾ।
ਨਾਨੇ ਨੂੰ ਗੱਲ ਕਰ ਲਾ, ਨਾਨੇ ਨਾਲ ਤੂੰ।
ਭਰਤੀ ਪਤੀਲੀ ਜੀ ਤਾਂ ਕੱਲੇ ਨਹੀਂ ਭਰਲੀ ਪਤੀਲੀ,
ਨਾਨੇ,
ਖਾਤੀ ਕੱਲੇ ਨਹੀਂ ਧਰ ਲਈ ਜੀ ਪਤੀਲੀ।
ਇਹ ਬਣ ਗਈ ਚਾਹ ਚਾਚੇ ਦੀ। ਅਸੀਂ ਚਾਹ, ਚਾਚਾ ਚਾਹ ਦਾ ਭਾਈਵਾਲ ਜ਼ਿਆਦੇ ਹੈ ਵੀ।
ਆ ਇਹ ਕੱਢੂ ਭੂਤ ਹੁਣ ਕੱਲੇ ਹੀ ਪਤੀਲੀ ਦੇ।
ਚਾਚਾ ਬਣਾਉਂਦਾ ਚਾਹ।
ਆ ਜਾ ਭਾਈ ਕੀਰਤਾ,
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, Maansahiya ਬਲੌਗ, ਨਾਨੇ ਦੋਹਤੇ ਦੀ ਕਮੇਡੀ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਵਿੱਚ ਥੋੜਾ ਬਹੁਤਾ ਆਪਾਂ ਵੀ ਬਈ ਕਮੇਡੀ ਜੀ ਕਰ ਲੈਂਦੇ ਹਾਂ ਮਾੜੀ ਮੋਟੀ ਜੀ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਚਾਚੇ ਨੇ ਚਾਹ ਤਿਆਰ ਕਰ ਲਈ ਆਪਦੀ।
ਆਓ ਪਾਰ ਕੋ ਪੰਜੇਗਾ।
ਨਾਨਾ।
ਹੂੰ।
ਪੈਰ ਤੇ ਵੱਜੂ ਪੁੱਤ।
ਨਾਨਾ।
ਨਾ ਨਾ, ਇੱਧਰੋਂ ਹੀ ਕੱਟ ਦੇ,
ਨਾਨਾ।
ਇੱਧਰੋਂ ਹੀ ਕੱਟ ਦੇ ਡੈਡੀ।
ਨਾਨਾ। ਨਾਨਾ।
ਓਏ ਆ ਜਾ, ਓਏ ਆ ਜਾ ਕੀਰਤ ਜਾ।
ਇਹ ਆ ਪੁਸ਼ਪਾ ਰਾਜ।
ਓਏ ਆ ਜਾ ਭਾਈ, ਆ ਜਾ ਕੀਰਤਾ। ਓਏ ਆ ਜਾ, ਓਏ ਆ ਜਾ।
ਹੋ ਗਿਆ ਭੱਜਾ ਟਿੱਡਿਆ ਜਾ। ਆਇਆ ਟਿੱਡੂ, ਟਿੱਡੂ ਜਾ, ਟਿੱਡੂ ਜਾ।
ਆ ਜਾ, ਆ ਜਾ, ਆ ਜਾ, ਪਤੰਗ ਲਿਆਵਾਂਗੇ। ਆ ਜਾ, ਪਤੰਗ ਲਿਆਵਾਂਗੇ, ਪਤੰਗ। ਆ ਜਾ, ਆ ਜਾ, ਮੈਂ ਦੇਵਾਂ।
ਆ ਜਾਓ ਕੀਰਤਾ, ਉਰੇ ਆ ਜਾ।
ਚਾਚੇ ਨੇ ਕਰ ਲਈ ਚਾਹ ਤਿਆਰ।
ਕੌਣ ਉਧਰ?
ਆਂਟੀ ਆ ਭਰ ਲਈ ਚਾਹ, ਡੁੱਲੀ ਜਾਂਦੀ ਏ ਚਾਹ। ਤੇ ਚਾਚਾ ਤਿਆਰ ਆ ਚਾਹ ਪੀਣ ਨੂੰ, ਫੇਫੜੇ ਨਹੀਂ ਖਰਾਬ ਹੋਣਗੇ ਕਹਿੰਦਾ।
ਤੇ ਫਰਾ ਕਿਵੇਂ ਖਤਮ ਹੋ ਜੀ ਸਾਡਾ? ਪੰਦਰਾਂ ਪੰਦਰਾਂ ਗਲਾਸ ਪੀਣੇ ਦਾ ਤੁਹਾਡੇ ਚਮਚਾ ਨਹੀਂ ਖਰਾਬ ਹੋ ਜਾਂਦਾ।
ਹਾਸੇ ਵਾਲਾ ਬੰਦਾ ਬਈ, ਗੁੱਸਾ ਨਾ ਕਰਿਓ ਕੋਈ ਵੀ।
ਇੱਥੇ ਪੰਦਰਾਂ ਕਿੱਲੋ ਚਾਹ ਪੀ ਜਾਂਦੇ ਦਿਨ ਚ ਲੋਕ ਕਹਿੰਦੇ ਜੀ, ਸਾਰੇ ਜਵਾਕ ਪੀਂਦੇ ਨੇ ਦੋ ਗਲਾਸ ਚਾਹ ਦੇ।
ਹੂੰ।
ਤੁਸੀਂ ਚਾਹ ਹੀ ਵੀ ਨਹੀਂ, ਕੰਮ ਕੀ ਕਰੋਗੇ?
ਆਹ ਦੇਖੋ ਕੀਰਤ ਦੀਆਂ ਖੇਡਾਂ ਖਿਲਾਰੀਆਂ ਪਈਆਂ, ਸਵੇਰ ਤੋਂ ਲੱਗਿਆ ਅੱਜ।
ਕੀਰਦਾ ਉਹ ਕੀਰਦਾ ਉਹ ਚਾਹ ਨਹੀਂ ਪੀਂਦਾ
ਅਸੀਂ ਆਏ ਸੀ ਕੱਲ ਰਾਤ, ਬਾਕੀ ਮੈਂਬਰ ਗਏ ਵੇ ਆ ਮੈਡੀਸਨ ਦਵਾਉਣ ਮੰਮੀ ਨੂੰ। ਹੈ ਚਾਰਜ ਲਾ ਦਈਏ? ਠੀਕ ਆ।
ਮੰਮੀ।
ਪਹਿਲਾਂ ਕਹਿ ਕੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਥਾਪੀ ਮਾਰੋ।
ਇਹ ਆਗਮ ਬਾਰ ਦਾ ਗਾਰੰਟੀ ਜਾ ਹੈ, ਉਹ ਗਾਰੰਟੀ ਆ ਦੀ ਪੁੱਛ ਪਵਾ ਕੇ ਲੈਂਦੇ ਮਜਿੰਦਰੇ ਚ।
ਉਹ ਚਾਚੇ ਦੇ ਫੋਨ ਦੀ ਗਾਰੰਟੀ ਆ ਭਾਈ। ਨਹੀਂ ਚਾਚਾ, ਗਾਰੰਟੀ ਨਹੀਂ, ਇਹਦੇ ਤੇ ਤਾਂ ਨਾਮ ਲਿਖਿਆ ਵੀ ਮਨਿੰਦਰ ਦਾ ਫੋਨ ਆ ਇਹ।
ਅੱਛਾ, ਮੈਂ ਕਿਹਾ ਕਿਤੇ ਕੋਈ ਗਾਰੰਟੀ ਆ,
ਹਾਂ ਲਓ ਚਾਚੇ ਦੀ ਗੱਲ ਸੁਣ ਲਓ, ਕਹਿੰਦਾ ਫੋਨ ਗਾਰੰਟੀ ਚ ਇਹ।
ਮੈਂ ਕਿਹਾ ਕਿਤੇ ਕੋਈ ਪਾਇਆ ਤੇ ਪੁਰਜਾ।
ਹੂੰ।
ਜੰਦੇ ਪੂਰਾ ਦੇ।
ਜਿੰਦਰ ਨੂੰ ਫੋਨ, ਜਿੰਦਰ ਤਾਂ ਗਿਆ।
ਜੰਦੇ ਪੂਰਾ ਦੇ।
ਹੂੰ। ਕਮੈਂਟ ਕਰੋ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਕਿਰਤ ਕਹਿ ਵੱਧ ਤੋਂ ਵੱਧ ਜੁੜੋ ਬਈ ਤੁਸੀਂ ਸਾਡੇ ਨਾਲ। ਦੋ ਜਾਣੀ ਵਾਚ ਕਰ ਰਹੇ ਨੇ। ਹਾਂ, thank you ਬਈ, thank you. Subscribe ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਓ ਹੌਲੀ ਹੌਲੀ ਮੈਂ ਜਾਣਾ ਗਾਣਾ।
ਅਸੀਂ ਚਾਚੇ ਦੀ ਡੇਲੀ ਅਪਡੇਟਸ ਨੂੰ ਦਿੰਦੇ ਰਵਾਂਗੇ, ਡੇਲੀ ਵੀਡੀਓ ਚਾਚੇ ਦੀਆਂ ਪਾਇਆ ਕਰਾਂਗੇ ਕਿ ਵਿੱਚ ਵਿੱਚ ਅਸੀਂ ਆਪਦੀਆਂ ਵੀ ਪਾਇਆ ਕਰਾਂਗੇ।
ਉਰੇ ਆ। ਚਾਹ ਪੀਣੀ ਆ ਜੀ, ਤੁਹਾਨੂੰ ਤੋੜ ਦਿੰਦੇ ਆ ਫੋਨ ਰਾਹੀਂ ਤੇ ਚਾਹ ਦਾ ਪੀ ਲਓਗੇ।
ਹਾਂ, ਚਾਹ ਪੀ ਲਓ। ਆ ਗਲਾਸ ਭਰ ਲਿਆ ਚਾਹ ਦਾ।
ਹਲੇ ਇੱਕ ਨਾ ਜੀ ਫੋਨ ਦੋ ਤਿੰਨ ਭਰਾ
ਹੂੰ।
ਲੈ ਲੈ ਤਾਂ ਜੀ ਵੀ ਲਿਬੜੂ ਦੇ ਨਾਲ ਤੁਹਾਡੀ। ਉਹ ਕਦੇ ਕਹਿੰਦੇ ਮੈਂ ਦੇਖੀ।
ਆ ਜਾ, ਪਤੰਗ ਦੇ ਮਾਂ। ਇਹ ਸਾਡਾ ਮੁੰਡਾ ਪਤੰਗ ਦਾ ਬਹੁਤ ਸ਼ੌਕੀਨ ਆ। ਆ ਜਾ ਬਈ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਜੁਆਇਨ ਕਰੋ ਸਾਡੇ ਲਾਈਵ ਨੂੰ। ਆ ਜਾ।
ਆ ਜਾ ਆ ਜਾ ਕੀਰਤ, ਆਇਆ ਪਤੰਗ ਦੇ ਅੰਦਰ ਪਿਆ, ਆਇਆ ਪਤੰਗ ਦੇਵਾਂ, ਆਇਆ ਆਇਆ। ਅੱਛਾ, ਆ ਜਾ ਪਤੰਗ ਲੈ ਕੇ ਆਈਏ, ਆ ਜਾ ਆ ਜਾ। ਓਏ ਆ ਕੱਖ ਕਿੰਨੇ ਪਏ ਓਏ ਆਪਣੇ, ਹੈਂ ਕਿੰਨੇ ਕੱਖ ਪਏ ਆ? ਹਾਏ ਕੱਖ ਨਾ ਨਾ ਬਸ ਉਹ ਚਾਚਾ ਕੁੱਟੂ ਆਪਾਂ ਨੂੰ। ਆ ਸਾਡੀਆਂ ਮੱਝਾਂ ਕਿੱਥੇ ਨੇ? ਆ ਹੈਗੀ ਆ ਗੁਲਾਬੋ, ਹਨਾ? ਆ ਹੈਗੀ ਆ ਰੋਜੀ, ਇਹ ਰੋਜੀ
ਆਹ ਬਾਦਲ ਬੈਠਾ, ਬਾਦਲ ਦੀ ਇਹਦੇ ਭਰਾ ਲਈ।
ਇਹ ਸਵੀਟੀ ਆ ਭਾਈ। ਇਹ ਸਾ ਖਾ ਖੂ ਕੇ ਹੁਣ ਇਹ ਕੋਲਗੇਟ ਕਰੀ ਜਾਂਦੀਆਂ ਨੇਗੀਆਂ, ਹਨਾ? ਕੋਲਗੇਟ ਕਰਦੀਆਂ ਨੇ ਇਹ। ਲਿਬੜੀਆਂ ਵੀਆਂ ਵਿਚਾਰੀਆਂ, ਅੱਜ ਨਵਾਤੀਆਂ ਨਹੀਂ ਹੈਗੀਆਂ ਗੀਆਂ, ਕਿਉਂਕਿ ਅੱਜ ਥੋੜਾ ਜਿਹਾ ਸਾਡਾ ਮੇਨ ਬੰਦਾ ਵਿਆਹ 'ਚ ਗਿਆ ਹੋਇਆ, ਐਂ ਜੇ ਕੰਮ ਕਰਕੇ ਆਪਦਾ ਵਗ ਗਿਆ। ਬਾਕੀ ਬੰਦੇ ਸਾਡੇ ਦਵਾਈ ਲੈਣ ਗਏ ਵੇ ਨੇ, ਅਸੀਂ ਘਰੇ ਆਂਗੇ, ਹਨਾ ਵੀ। ਚਾਚੇ ਨੇ ਜਾਣਾ ਸੀ ਖੇਤ, ਉਹਨੂੰ ਅੱਜ ਅਸੀਂ ਰੱਖਿਆ ਕਿਉਂਕਿ ਸਾਡਾ ਛੋਟਾ ਟਿੱਡੂ ਜਿਹਾ ਸਮਝਦਾ ਨਹੀਂ ਹੈਗਾ ਗਾ। ਇਹ ਸਪੈਸ਼ਲੀ ਫਿਰ ਚਾਚੇ ਨੂੰ ਇਹਦੀ ਖਾਤਰ ਰੱਖਿਆ। ਕੁਛ ਆਏ ਸੀ। ਹੱਕ ਸੱਚ ਦੀ ਆਵਾਜ਼, ਹੈਲੋ ਜੀ, ਠੀਕ ਹੈ? ਹਾਂਜੀ ਹਾਂਜੀ, ਵਧੀਆ ਵਧੀਆ ਬਾਈ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ? ਆਹ ਦੇਖੋ, thank you ਬਈ ਇੰਨੇ ਜਿਹੜੇ ਜੁੜ ਰਹੇ ਨੇ ਸਾਡੇ ਨਾਲ। ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਅਸੀਂ ਜੀ ਹੰਡਿਆਏ ਤੋਂ, ਬਰਨਾਲੇ ਲਾਗੇ ਤੋਂ, ਹੰਡਿਆਏ ਜਸਕੀਰਤ ਦੇ ਨਾਨਕੇ ਨੇ ਵੀਰੇ, ਤੇ ਸਾਡਾ ਪਿੰਡ ਹੈਗਾ ਗਾ ਗਿੱਲ ਕਲਾਂ ਰਾਮਪੁਰੇ ਕੋਲੇ। ਠੀਕ ਹੈ ਬਈ, ਵਧੀਆ ਵਧੀਆ। ਆ ਟਿੱਡੂ ਜਿਹਾ ਪੰਗੇ ਲੈਂਦਾ ਸਾਡੀ ਕੱਟੀ ਨਾਲ।
ਆ ਜਾਓ ਮਣੇ ਉਰੇ, ਉਹ ਮਣੇ ਆ ਜਾਓ, ਹੁਣ ਆ ਜੀ ਪਿਛਲੇ ਪਿੰਡ।
ਹਾਂ ਚਾਚਾ ਆ ਗਏ। ਤੁਸੀਂ ਕਿੱਥੋਂ ਬਈ ਸਾਰੇ ਜਾਣੇ? ਆਪਣੇ ਆਪਣੇ ਪਿੰਡ ਸ਼ਹਿਰ ਦਾ ਨਾਮ ਦੱਸੋ, ਕਿਹੜੀ ਸਿਟੀ ਤੋਂ ਬਿਲੋਂਗ ਕਰਦੇ ਹੋ? ਅੱਛਾ ਠੀਕ ਹੈ ਵੀਰੇ, ਠੀਕ ਹੈ ਠੀਕ ਹੈ ਵੀਰੇ। ਤੁਸੀਂ ਕਿੱਥੋਂ ਆ ਬਈ? ਇਹ ਮੇਰਾ ਪੇਕਾ ਪਿੰਡ ਆ ਵੀਰੇ ਹੰਡਿਆਇਆ, ਸਹੁਰਾ ਪਿੰਡ ਗਿੱਲ ਕਲਾਂ ਰਾਮਪੁਰੇ ਕੋਲ। ਠੀਕ ਆ ਬਈ, ਮਾਨਸਾ ਮਾਨਸਾ ਠੀਕ ਆ ਬਈ, ਮੂਸੇ ਵਾਲੇ ਮਾਨਸਾ ਦੇ। ਠੀਕ ਆ, thank you ਬਈ, thank you ਬਈ ਇੰਨੇ ਸਾਰੇ ਕਮੈਂਟ ਕਰ ਲਈ। ਅਸੀਂ ਸਪੈਸ਼ਲੀ ਆਏ ਸੀਗੇ ਚਾਚੇ ਦੀ ਵੀਡੀਓ ਲੈਣੇ, ਕਿਉਂਕਿ ਸਾਡਾ ਚੈਨਲ ਚਾਚੇ ਕਰਕੇ ਚੱਲ ਰਿਹਾ ਹੈਗਾ। ਚਾਚਾ ਪੁਸ਼ਪਾ ਰਾਜ ਦਿਖਾਉਂਦਾ, ਸਾਡਾ ਟਿੱਡੂ ਜਿਹਾ ਵੀ ਬਹੁਤ ਕੁਝ ਕਰਦਾ ਹੈਗਾ। ਟਿੱਡੂ ਜਾ ਆਏ ਚਾਚੇ ਕੋਲ ਚੱਲੀਏ। ਉਹ ਚਾਚੇ ਫਿਰਦੇ ਨੇ ਜੀ, ਚਾਚਾ ਕੀਰਤ ਦਾ ਵੈਸੇ ਨਾਨਾ ਗਾ ਸੀ, ਸਾਡੇ ਮਗਰ ਲੱਗ ਕੇ ਚਾਚਾ ਹੀ ਕਹਿ ਦਿੰਦਾ।
ਓਏ ਆ ਜਾ ਭਾਈ।
ਉਹ ਤੇ ਅੱਜ ਅਸੀਂ ਇਹਨੂੰ ਰੱਖਿਆ ਜੀ ਇਹਦੇ ਵਾਸਤੇ ਸਪੈਸ਼ਲ ਲਈ, ਤਾਂ ਖੇਤ ਜਾਂਦਾ ਵਿਚਾਰਾ।
ਚਾਹ ਨਾਲ ਡੱਕ ਦੇ।
ਲਓ ਜੀ, ਚਾਹ ਪੀ ਲਈ ਚਾਚੇ ਨੇ। ਚਾਚਾ, ਸਤਿ ਸ੍ਰੀ ਅਕਾਲ ਕਰ ਸਾਰਿਆਂ ਨੂੰ।
ਸ੍ਰੀ ਅਕਾਲ ਜੀ। ਦੂਜੀ ਵਾਰ ਫੇਰ ਚੜ੍ਹਨ ਦੀ ਤਿਆਰੀ ਹੈ ਜੀ। ਮਿੰਟ ਅੱਧੇ ਦੇ ਘੰਟੇ ਬਾਅਦ ਗਲਾਸ ਜਾਂਦਾ ਜੀ ਅੰਦਰ। ਹੋਰ ਸਤਿ ਸ੍ਰੀ ਅਕਾਲ ਜੀ ਦੇਖਣ ਵਾਲਿਆਂ ਨੂੰ।
ਵੀਰੇ, ਅਸੀਂ ਲਾਈਵ ਤਾਂ ਅੱਜ ਸਪੈਸ਼ਲੀ ਦੋ ਕੁ ਵਾਰੀ ਹੋਏ ਆਂਗੇ, ਵੀ ਜ਼ਿਆਦਾ ਨਹੀਂ ਹੋਏ। ਅੱਜ ਇੱਥੇ ਆ ਕੇ ਨਾਨਕੀ ਜਾ ਕੇ ਹੋਏ ਆ, ਕਿਉਂਕਿ ਉੱਥੇ ਘਰੇ ਇੰਨਾ ਵੀ ਹੈ ਨੀ ਗਾ ਸੀ ਵੀ ਚਾਚੇ ਦੀਆਂ ਸਟੋਰੀਆਂ ਪਾਉਣ ਦੇ ਲਈ। ਚਾਚੇ ਨਾਲ ਗੱਲਬਾਤ ਕਰਨ ਲਈ ਸਪੈਸ਼ਲੀ ਲਾਈਵ ਹੁੰਨੇ ਅਸੀਂ ਇੱਥੇ ਆ ਕੇ। ਪਿੰਡ ਤੋਂ ਜ਼ਿਆਦਾ ਤਾਂ ਹੁੰਦੇ ਨਹੀਂ ਹੈਗੇ, ਕਿਉਂਕਿ ਅਸੀਂ ਬਾਹਰ ਘੱਟ ਜਾਂਦੇ ਹੈਗੇ। ਉੱਥੇ ਜਵਾਕ ਨਾਲ ਹੀ ਲਾਈਵ ਮਾੜਾ ਮੋਟਾ ਹੋ ਜਾਂਦੇ ਹੈਗੇ।
ਓਏ ਉਰੇ ਆ ਜਾ,
ਆ ਜਾ, ਕੱਟੀ ਮਾਰੂ। ਆ ਦੇਖੋ ਬਈ,
ਉਰੇ ਆ ਜਾ ਤੂੰ।
ਅਸੀਂ ਆਪਦਾ ਚੈਨਲ ਹੁਣੀ ਨਿਊ ਕ੍ਰੀਏਟ ਕਰਿਆ ਬਈ, ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਸਾਡੇ ਚਾਚੇ ਦੇ ਚੈਨਲ ਨੂੰ, ਲਾਈਕ ਕਰੋ ਬਈ। ਇਹ ਖਾਸ ਸਬਸਕ੍ਰਾਈਬਰ ਨਹੀਂ ਹੈਗੇ, ਗਿਆਰਾਂ ਸੌ ਸੱਤਰ ਕ ਨੀਅਰ ਅਬਾਊਟ ਇੰਨੇ ਕਾ, ਗਿਆਰਾਂ ਸੌ ਸੱਤਰ, ਇਕਹੱਤਰ, ਬਹੱਤਰ। ਹਜੇ ਨਵਾਂ ਨਵਾਂ ਚੈਨਲ ਸਬਸਕ੍ਰਾਈਬ ਕਰਿਆ ਹੈਗਾ, ਉਹ ਆਪਾਂ ਬਣਾਇਆ ਹੈਗਾ। ਠੀਕ ਹੈ ਨਾ ਵੀਰੇ? ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਜੋ ਸਾਡੇ ਸਬਸਕ੍ਰਾਈਬਰ ਜ਼ਿਆਦਾ ਹੋਣ। ਅੱਗੇ ਸ਼ੇਅਰ ਕਰੋ, ਚਾਚੇ ਦੀ ਵੀਡੀਓ ਨੂੰ ਸ਼ੇਅਰ ਕਰੋ, ਕੀਰਤ ਦੀ ਵੀਡੀਓ ਨੂੰ ਸ਼ੇਅਰ ਕਰੋ। ਸਪੈਸ਼ਲੀ ਅਸੀਂ ਕੀਰਤ ਦੀਆਂ ਵੀਡੀਓ ਵੀ ਪਾਉਂਦੇ ਹਾਂ ਵੀ ਤਾਂ ਜੋ ਇਹ ਬੱਚੇ ਦੀਆਂ ਹਨਾ ਵੀਡੀਓ ਵੀ ਆਪਣੀਆਂ ਮੈਮਰੀਜ਼ ਨੇ ਜਿਹੜੀਆਂ ਕੈਪਚਰ ਹੋ ਜਾਣ, ਬਾਅਦ ਵਿੱਚ ਇਹਨੂੰ ਦੇਖਿਆ ਕਰੇ ਵੀ ਮੈਂ ਆਹ ਆਪਣੇ ਵੇਲੇ ਤਾਂ ਚਲੋ ਹੁੰਦੇ ਨਹੀਂ ਸੀਗੇ। ਟਾਈਮ ਬਾਅਦ ਤਾਂ ਵੀਰੇ ਹਜੇ ਥੋੜਾ ਹੀ ਹੋਇਆ ਹੈਗਾ ਟਾਈਮ ਬਾਅਦ ਨਾ ਹੀ ਹਜੇ ਵਿਊ ਇੰਨੇ ਕੰਪਲੀਟ ਜੇ ਹੋਏ ਨੇ। ਸਾਨੂੰ ਲਗਭਗ ਇੱਕ ਮੰਥ ਹੋਇਆ ਜੇ ਚੈਨਲ ਬਣਾਏ ਨੂੰ। ਟਾਈਮ ਬਾਅਦ ਤਾਂ ਵੀ ਜ਼ਿਆਦਾ ਨਹੀਂ ਹੋਇਆ ਹੈਗਾ, ਸੌ ਕੁ ਘੰਟਾ ਪੂਰਾ ਹੋਇਆ ਹਜੇ, ਤੇ ਬਾਕੀ ਵਿਊ ਵੀ ਇੰਨੇ ਨਹੀਂ ਹੋਏ ਹੈਗੇ, ਚਾਲੀ ਕੁ ਹਜ਼ਾਰ ਹੋਏ ਨੇ। ਤਾਂ ਹੀ ਕਹਿੰਦੇ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਠੀਕ ਹੈ, ਠੀਕ ਹੈ ਵੀਰੇ, ਕਰਾਂਗੇ ਕਰਾਂਗੇ ਤੁਹਾਡਾ ਵੀ ਅਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਾਂਗੇ। ਸਾਨੂੰ ਦੱਸ ਦਿਓ ਵੀ ਚੈਨਲ ਦਾ ਨਾਮ ਕੀ ਹੈ, ਅਸੀਂ ਜ਼ਰੂਰ ਉਹ ਕਰਾਂਗੇ, ਸਬਸਕ੍ਰਾਈਬ ਕਰਾਂਗੇ ਵੀਰੇ। ਤੁਸੀਂ ਵੀ ਸਾਡੇ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਅੱਗੇ ਸਬਸਕ੍ਰਾਈਬ ਕਰੋ। ਇੱਥੇ ਆ ਕੇ ਕੀਰਤ ਦਾ ਬਹੁਤ ਜੀ ਲੱਗਦਾ ਗਾ। ਇਹ ਕਹਿੰਦਾ ਮੈਂ ਨਾਨੀ ਕੋਲ ਹੀ ਜਾਣਾ, ਨਾਨੀ ਕੋਲ ਹੀ ਜਾਣਾ ਗਾ। ਠੀਕ ਹੈ ਵੀਰੇ, ਅਸੀਂ ਜ਼ਰੂਰ ਸਬਸਕ੍ਰਾਈਬ ਕਰਾਂਗੇ ਤੁਹਾਡੇ ਚੈਨਲ ਨੂੰ। ਹੈਲੋ ਹੈਲੋ ਬਾਈ, ਹਾਂਜੀ ਬਾਈ, ਕਿਵੇਂ ਹੋ ਬਾਈ, ਠੀਕ ਹੋ? ਸਾਡੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਅਸੀਂ ਪੁਸ਼ਪਾ ਰਾਜ ਦਿਖਾਵਾਂਗੇ। ਫਿਲਹਾਲ ਤਾਂ ਸਾਨੂੰ ਅੱਜ ਛੋਟਾ ਪੁਸ਼ਪਾ ਦਿਖਾ ਰਹੇ ਹਾਂ। ਇਹ ਅੱਜ ਬਸ ਮਸਤ ਹੋਇਆ ਬੈਠਾ ਇਹਨਾਂ ਨਾਲ। ਠੀਕ ਠੀਕ ਹੈ ਵੀਰੇ, ਠੀਕ ਹੈ ਵੀਰੇ, ਅਸੀਂ ਜ਼ਰੂਰ ਉਹ ਕਰਾਂਗੇ।
ਉਹ ਗੱਲ ਕਰ ਮੈਨੂੰ ਨਹੀਂ ਲਿਆ।
ਚਲੋ ਚਲੋ, ਚਾਚੇ ਕੋਲ ਚੱਲੀਏ। ਚਾਚੇ ਨੂੰ ਦਿਖਾ ਕੇ ਆਈਏ, ਚਾਚੇ ਨੂੰ ਦਿਖਾ ਕੇ ਕੱਖ ਦਿਖਾ ਕੇ ਆਈਏ। ਖਾ ਲੈਣਗੇ, ਤੇਰਾ ਹੱਥ ਖਾ ਜਾਣਗੇ, ਹੱਥ ਖਾ ਜਾਣਗੇ, ਹੱਥ
ਉਂਗਲ ਖਾ ਜਾਣਗੇ ਇਹ।
ਉਂਗਲ ਖਾ ਜਾਣਗੇ ਇਹ। ਕੱਖ ਨਾ ਖਰਾਬ ਕਰ।
ਆ ਜ਼ੋਰ ਨਾ ਪਾ।
ਠੀਕ ਹੈ ਵੀਰੇ, ਤੁਹਾਡੇ ਚੈਨਲ ਦਾ ਨਾਮ ਠੀਕ ਆ, ਅਸੀਂ ਜ਼ਰੂਰ ਸਬਸਕ੍ਰਾਈਬ ਕਰਾਵਾਂ ਕਰਾਂਗੇ। ਜਗਦੀਪ ਐਸ ਐਮ ਐਸ ਡਬਲਿਊ। ਠੀਕ ਹੈ, ਠੀਕ ਹੈ ਵੀਰੇ। ਮੈਂ ਤਾਂ ਚਾਚੇ ਕੋਲ ਜਾਨੀ ਆ, ਚਾਚੇ ਕੋਲ ਜਾਨੀ ਆ। ਕਿਹੜਾ
ਮੇਰੇ ਉਂਗਲ ਵੜ ਜੂ ਇਹ, ਮੈਂ ਲੰਬੀ ਵੜ ਜੂ ਕੱਟੀ।
ਕੀਰਤ ਦੰਦੀ ਵੱਢੂ ਕੱਟੀ, ਡਰਦਾ ਹੀ ਨਹੀਂ ਜਮੀ। ਕੀਰਤ, ਤੈਨੂੰ ਖਾ ਜਾਣਗੇ, ਤੈਨੂੰ ਡਰ ਨਹੀਂ ਲੱਗਦਾ ਹੈ? ਹੈ welcome ਵੀਰੇ, welcome. ਤੁਸੀਂ ਵੀ ਸਾਡੇ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੁਹਾਡੀ ਨੂੰ। ਹੂੰ ਫੋਨ ਚਾਚੇ ਕੋਲੇ ਆ, ਚੱਲ ਚਾਚੇ ਤੋਂ ਲੈ। ਪਹਿਲਾਂ ਸਾਰਿਆਂ ਦਾ thank you ਕਰ। ਪਹਿਲਾਂ ਮੈਂ ਕੀ ਕਹਿੰਨੀ ਆ,
ਦਾਦੀ ਲਾ ਲਾ ਦੀ ਦਵਾਈ ਮਿਲੀ ਨਹੀਂ?
ਦਾਦੀ ਨੂੰ ਫੋਨ ਲਾ ਕੇ ਪੁੱਛ।
ਨਾ ਦਵਾਈ ਮਿਲੀ ਨਾਲੇ।
ਮੰਮੀ, ਦਾਦੀ ਫੋਨ ਦਾ ਦੇ ਮੰਮਾ।
ਦਾਦੀ ਨੂੰ ਫੋਨ ਲਾ ਦਈਏ, ਨਾਨੇ ਨੂੰ ਫੋਨ ਲਾ ਦਈਏ।
ਦਾਦੀ ਨਹੀਂ, ਦਾਦੀ ਫੋਨ ਦਾ ਦੇ।
ਦਾ ਠੀਕ ਹੈ,
ਨਵਾ ਦੇ ਹੁਣ। ਹੂੰ।
ਲਾਉਨੇ ਆ ਦਾਦੀ ਨੂੰ ਫੋਨ ਲਾਉਨੇ ਆ ਆਪਾਂ।
ਉਹਦਾ ਆ ਤੇ ਇਹ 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 ਆ ਦਾਦੀ ਦਾਦੀ ਦਾਦੀ
ਲੈ ਤੇ ਦਾਦੀ ਆ ਜਾ।
ਦਾਦੀ ਆ ਜਾ।
ਸਾਡੇ ਚੈਨਲ ਨੂੰ ਲਾਈਕ ਕਰੋ ਚਾਚਾ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।
ਸਤਿ ਸ੍ਰੀ ਅਕਾਲ ਜੀ।
Hello friend,
Hello friend.
Sat Sri ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਡੇ ਕੀਰਤ ਦੇ ਚੈਨਲ ਨੂੰ ਲਾਈਕ,
ਸਾਡੇ ਕੀਰ ਦੇ ਚੈਨਲ ਨੂੰ ਫੈਜ਼ ਕਰੋ ਜੀ, ਲਾਇਕ ਵੱਧ ਤੋਂ ਵੱਧ ਕਰੋ,
ਦੇ ਦੇ ਤੇ ਬਾਦੀ ਤੋਂ
ਹਾਂ,
ਵੱਧ ਤੋਂ ਵੱਧ ਕਰੋ। ਹਾਂ ਜੀ, ਹਾਂ, ਕੀਰ ਦੇ ਚੈਨਲ ਨੂੰ
ਬਾਦੀ ਤੋਂ
ਕਮੈਂਟ ਕਰੋ, ਸ਼ੇਅਰ ਕਰੋ,
ਕਮੈਂਟ ਕਰੋ, ਸ਼ੇਅਰ ਕਰੋ ਜੀ।
ਦੇ ਦੋ
ਹਾਂ ਜੀ, ਹਾਂ ਜੀ,
ਸਬਸਕ੍ਰਾਈਬ ਕਰੋ।
ਕਿੱਦਾਂ ਬੰਦ
ਵੱਧ ਤੋਂ ਵੱਧ ਕਰੋ। ਹਾਂ, ਚੰਗਾ ਜੀ, ਸਿਰ ਨਾ ਬਣਾ ਲਓ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। Thank you, thank you.
ਬੰਦ
ਹਾਂ ਹੂੰ ਹਾਂ, ਵੱਧ ਤੋਂ ਵੱਧ।
ਖੇਤੋ ਬੰਦ
ਨਹੀਂ ਮੈਨੂੰ ਧੌਣ ਕਿਆ ਕਰਦਾ। ਹਾਂ ਜੀ, ਵੱਧ ਤੋਂ ਵੱਧ
ਬੰਦ
ਵੱਧ ਤੋਂ ਵੱਧ ਕੀ ਕਰੋ?
ਐਂ ਕਰੋ ਜੀ।
ਬੰਦ ਤੋਂ
ਤਾਂ ਕੀ ਕਹਿੰਦਾ? ਹਾਂ ਜੀ,
ਲਾਈਕ ਕਰੋ, ਕਹ ਸਬਸਕ੍ਰਾਈਬ ਕਰੋ,
ਕੋਟੀ ਦੇ ਦੋ
ਹਾਂ।
ਸ਼ੇਅਰ ਕਰੋ, ਕਮੈਂਟ ਕਰੋ, ਥਾਪੀ ਮਾਰੋ।
ਦੋ ਦੇ ਦੋ ਦੋ
ਥਾਪੀ ਮਾਰੋ। ਹਾਂ,
ਹੈਂ? ਓ ਵਾਹ ਤੇਰੇ।
ਥਾਪੀ ਮਾਰੋ। ਗਾਣਾ ਸੁਣਾਓ। ਬਾਈ ਦੁਨੀਆ ਤੈਂਦੀ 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 ਕੀ ਹੈ?
ਓ ਚੱਲਦਾ ਨਹੀਂ।
ਚੱਲਦਾ ਨਹੀਂ, ਡੱਕ ਖਰਾਬ ਹੋ ਗਿਆ, ਮਾਮੇ ਨੇ ਲਾਤਾ। ਚੱਲ ਗਾਣਾ ਸੁਣਾ ਦੇ ਇਹਨਾਂ ਨੂੰ।
ਤਾਰਾਂ ਲਾਉਣ ਵਾਲੀ ਪੁੱਤ।
ਹਾਂ, ਗਾਣਾ ਸੁਣਾ ਦੇ ਕਬ ਬਾਈ ਦੁਨੀਆ ਹੈ ਇੱਥੇ ਤਾਂ। ਹਾਂ ਹਾਂ, ਜੋੜ ਦੂਗਾ। ਚੱਲ ਗਾਣਾ ਸੁਣਾਈ, ਗਾਣਾ ਤਾਂ ਸੁਣਾ ਦੇ ਫਿਰ, ਜੋੜ ਦਾਂਗੇ, ਪਹਿਲਾਂ ਗਾਣਾ ਸੁਣਾ। ਤੈਂਦੀ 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 ਤੈਂਦੀ। ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਹਨਾ ਵੀ ਕੀਰਤ? ਹੂੰ ਤਾਰ ਟੁੱਟ ਗਈ। ਹਾਂ, ਤਾਰ ਟੁੱਟ ਗਈ। ਠੀਕ। ਹਾਂ ਭਾਈ,
ਧਰ ਦੇ ਇੱਥੇ, ਧਰ ਦੇ, ਫਿਰ ਲਾ ਲਾਂਗੇ। ਉਹ ਟਰੈਕਟਰ ਤੇ ਲਾਵਾਂਗੇ।
ਹਾਂ, ਆਪਾਂ ਜੋੜਾਂਗੇ।
ਹਾਂ।
ਬਹੁਤ ਸਾਰੇ ਕਮੈਂਟ ਆਏ ਅੱਜ ਸਾਨੂੰ, ਇੰਨੇ ਜ਼ਿਆਦਾ ਕਮੈਂਟ ਆਏ ਕਿ ਵਧੀਆ ਲੱਗਿਆ। ਵਾਚ ਟਾਈਮ ਸਾਡਾ ਬਈ ਪੂਰਾ ਨਹੀਂ ਹੋ ਰਿਹਾ, ਤੇ ਜਦ ਤੋਂ ਤੁਸੀਂ, ਮੈਂ ਕਹਿੰਦੀ ਚੈਨਲ ਸਾਡਾ ਵਾਚ ਕਰੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਦੇਖਿਆ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਸਾਡਾ ਵਾਚ ਚੈਨਲ ਵਧੀਆ ਚੱਲ ਸਕੇ ਤੇ ਵਾਚ ਟਾਈਮ ਵੀ ਪੂਰਾ ਹੋ ਜੇ ਜਾਂ ਸਾਡੇ ਵਿਊ ਮਤਲਬ ਕਿ ਵਧੀਆ ਹੋ ਜਾਣ। ਠੀਕ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕੀਰਤ, ਮੱਝ ਕੀ ਖਾਊਗੀ? ਮੱਝ ਕੀ ਖਾਊ? ਹੂੰ ਹੈਲੋ ਹੈਲੋ, ਕੋਈ ਕਮੈਂਟ ਕਰੋ। ਕੀਰਤ ਕੇ ਕਮੈਂਟ ਕਰੋ। ਸਾਰੇ ਕੱਖ ਨਾ ਖਰਾਬ ਕਰ ਕੀਰਤ, ਮੱਝਾਂ ਨੇ ਕੱਖ ਖਾਣੇ ਨੇ। ਉਹ ਉਹ ਦੇਖੀ, ਤੇਰਾ ਹੱਥ ਖਾ ਜੋ, ਦੂਜੀ ਮੱਝ ਖਾਊ ਤੈਨੂੰ। ਉਹ ਉਹ ਭੱਜੇ। ਚੱਲ ਆ ਜਾ ਹੁਣ, ਆ ਜਾ, ਫੋਨ ਲਾ, ਫੋਨ ਲਾ ਕੇ ਦੇਵਾਂ। ਸਾਈਕਲ ਤੇ ਝੂਟੇ ਲਈ ਆ ਜਾ, ਆ ਜਾ, ਆ ਜਾ, ਸਾਈਕਲ ਤੇ ਝੂਟੇ ਲਈਏ, ਆ ਜਾ। ਹੂੰ ਹੂੰ ਆਹੋ, ਉਹ ਚਾਚਾ ਦੇਖ ਲੈ ਪੈ ਵੀ ਗਿਆ। ਕਾ ਚਾਚਾ ਉੱਠ।
ਕੀਰਤ ਮਾਰੂ, ਉਹ ਮਾਰੂ, ਖਾਂਦੀ ਨਹੀਂ। ਉਹ ਤੇ ਕਿਵੇਂ ਕਰਦੀ ਆ, ਕੁੱਟੂਗੀ ਤੈਨੂੰ ਉਹ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਆ ਦੇਖੀ ਇਹ ਮਾਰਦੀ ਆ, ਦੇਖੀ ਕਿਵੇਂ ਕਰਦੀ ਆ। ਆ ਜਾ ਚਾਚੇ ਕੋਲ ਚੱਲੀਏ। ਚਾਚਾ ਤਾਂ ਸਾਡਾ ਪੈ ਗਿਆ ਥੱਕ ਕੇ, ਪੀ ਕੇ ਚਾਹ ਦਾ ਬਾਟਾ ਆ ਪੈ ਗਿਆ।
ਭਾਈ ਅੱਖ ਲਾਉਣਾ ਘੰਟਾ।
ਹੈਂ?
ਅੱਖ ਲਾਉਣਾ ਘੰਟਾ।
ਨੀਂਦ ਆਉਂਦੀ ਹੈ? ਲੈ ਵੀ ਚਾਚੇ ਨੂੰ ਸਾਡੇ ਨੂੰ ਆਉਂਦੀ ਹੈ ਨੀਂਦ। ਹੁਣ ਅਸੀਂ ਵੀ
ਨਾ ਨੂੰ ਲੋ ਜਵਾਕ ਨੂੰ ਲਾਓ।
ਅਸੀਂ ਵੀ ਇਹਨੂੰ ਕੀਰਤ ਨੂੰ ਨਹਾਈ ਕਰਾਉਂਦੇ ਆ, ਫੇਰ ਮਿਲਾਂਗੇ ਘੰਟੇ ਡੇਢ ਘੰਟੇ ਬਾਅਦ, ਜਦੋਂ ਸਾਡੇ ਬਾਕੀ ਫੈਮਿਲੀ ਮੈਂਬਰ ਆ ਗਏ ਦਵਾਈ ਲੈ ਕੇ। ਅਸੀਂ ਫੇਰ ਤੁਹਾਨੂੰ ਫੋਨ ਲਾਵਾਂਗੇ, ਫੇਰ ਅਸੀਂ ਲਾਈਵ ਹੋਵਾਂਗੇ। ਕੀ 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 ਠੀਕ ਹੈ, ਓਕੇ, thank you.
ਤੋਤਾ ਮੰਡੀ ਖਾਈ।
ਹੈਂ?
ਤੋਤਾ ਮੰਡੀ ਖਾਈ।
ਕੁੜਤਾ ਖਾਊਗੀ ਮੱਝ, ਜਦੋਂ ਮੱਝ ਨਾ ਪੰਗਿਆਂ ਲੈਣਾ ਤੂੰ। ਚੱਲ ਆ ਜਾ ਹੁਣ ਇੱਧਰ ਆ ਦੇ ਆ।
ਤੋਤਾ।
ਹੂੰ ਕੀਰਤ ਮੱਝ ਖਾ ਜੂ।